ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਮੈਨੂੰ ਘੱਟੋ ਘੱਟ ਤਿੰਨ ਤੋਂ ਚਾਰ ਕਾਲਾਂ ਆਈਆਂ ਵੀ ਯਾਰ ਕੀ ਆਪਾਂ ਘੋੜਿਆਂ ਨੂੰ ਕਣਕ ਪਾ ਸਕਦੇ ਹਾਂ? ਪਤਾ ਨਹੀਂ ਕੱਲ੍ਹ ਕੀ ਦਿੱਕਤ ਹੋਈ, ਤਿੰਨ ਤੋਂ ਚਾਰ ਕਾਲਾਂ ਆਈਆਂ। ਅੱਜ ਆਪਾਂ ਗੱਲ ਕਰਨੀ ਆ ਉਸੇ ਚੀਜ਼ ਤੇ, ਕੀ ਘੋੜਿਆਂ ਨੂੰ ਕਣਕ ਪਾ ਸਕਦੇ ਹਾਂ? ਮੈਂ ਤੁਹਾਡੇ ਨਾਲ ਇੱਕ ਨਿਊਟ੍ਰੀਸ਼ਨ ਦੀ ਬੁੱਕ ਹੈ ਜਿਹੜੀ, ਉਹਦੀ ਫੋਟੋ ਸਾਂਝੀ ਕਰ ਦੂੰਗਾ। ਕਣਕ ਬਹੁਤ ਬੈਸਟ ਗ੍ਰੇਨ, ਕਣਕ ਜਾਨਵਰਾਂ ਲਈ ਰੈਕਮੈਂਡਡ ਕਿਉਂ ਨਹੀਂ ਹੈਗੀ, ਇਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਕਣਕ ਐਸਾ ਹੀ ਫਸਲ ਆ, ਐਸਾ ਇੱਕ ਘਾਹ ਜਾਣੀ ਜਿਹਦਾ ਗ੍ਰੇਨ ਖਾਧਾ ਤਾਂ ਸਾਰੇ ਮੁਲਕ 'ਚ ਜਾਂਦਾ, ਸਾਰੀਆਂ ਕੰਟਰੀਆਂ ਦੇ ਵਿੱਚ, ਚਾਹੇ ਬਰਗਰ ਚਾਹੇ ਪੀਜ਼ੇ ਦੇ ਰੂਪ 'ਚ, ਚਾਹੇ ਰੋਟੀ ਦੇ ਰੂਪ 'ਚ, ਹਰ ਹਰ ਇੱਕ ਮੁਲਕ 'ਚ ਕਣਕ ਖਾਧੀ ਜਾਂਦੀ ਆ ਅਤੇ ਪੈਦਾ ਥੋੜ੍ਹੇ ਮੁਲਕਾਂ 'ਚ ਹੁੰਦੀ ਆ, ਜਿਵੇਂ ਭਾਰਤ ਹੋ ਗਿਆ, ਚਾਈਨਾ ਹੋ ਗਿਆ, ਯੂਕਰੇਨ ਹੋ ਗਿਆ, ਯੂ ਐਸ ਏ ਹੋ ਗਿਆ, ਇਹਨਾਂ ਥੋੜ੍ਹੀਆਂ ਕੰਟਰੀਆਂ 'ਚ ਜਿਹੜੀ ਕਣਕ ਆ ਉਹ ਪੈਦਾ ਹੁੰਦੀ ਆ। ਇਸ ਕਰਕੇ ਇਹਦੀ ਜਿਹੜੀ ਹਿਊਮਨ ਜਾਣੀ ਹਿਊਮਨ ਬੀਇੰਗ ਆ, ਉਹਦੀ ਲੋੜ ਪੂਰੀ ਕਰਨ ਲਈ ਹੀ ਕਣਕ ਘੱਟ ਪੈਂਦੀ ਆ, ਘੱਟ ਰਹਿ ਜਾਂਦੀ ਆ ਮਨੁੱਖ ਦੀ ਲੋੜ ਪੂਰੀ ਕਰਨ ਲਈ। ਇਸੇ ਕਰਕੇ ਇਹਨੂੰ ਜਾਨਵਰਾਂ ਲਈ ਰੈਕਮੈਂਡਡ ਨਹੀਂ। ਅਦਰਵਾਈਜ਼ ਘੋੜਿਆਂ ਦੇ ਵਿੱਚ ਜਾਂ ਕਿਸੇ ਵੀ ਜਾਨਵਰ ਨੂੰ ਪਾਉਣ ਦੇ ਵਿੱਚ ਇਹਦੀ ਕੋਈ ਦਿੱਕਤ ਨਹੀਂ, ਇਹਦੇ ਵਿੱਚ ਕੋਈ ਵੀ ਡਿਟੀਰੀਓਰੇਸ਼ਨ ਫੈਕਟਰ ਨਹੀਂ ਹੁੰਦਾ। ਉਹਦੀ ਮੈਂ ਤੁਹਾਡੇ ਨਾਲ ਇੱਕ ਸਕਰੀਨਸ਼ਾਟ ਆ ਜਿਹੜਾ ਉਹ ਸ਼ੇਅਰ ਕਰ ਦੂੰਗਾ, ਠੀਕ ਆ, ਉਹ ਤੁਸੀਂ ਦੇਖ ਲਿਓ। ਘੋੜਿਆਂ ਨੂੰ ਹੁਣ ਗੱਲ ਕਰ ਲੈਂਦੇ ਆ ਵੀ ਕਣਕ ਨਾਲ ਦਿੱਕਤ ਆ ਜਾਂਦੀ ਆ, ਉਹ ਕਿਸੇ ਵੀ ਅਨਾਜ ਨਾਲ ਦਿੱਕਤ ਆ ਸਕਦੀ ਆ, ਇਕੱਲੀ ਕਣਕ ਨਾਲ ਨਹੀਂ। ਤੁਸੀਂ ਇੱਕਦਮ ਉਹਨੂੰ ਕਿੱਲੋ ਮੱਕੀ ਪਾ ਦੋਗੇ ਫਿਰ ਵੀ ਉਹਨੂੰ ਦਿੱਕਤ ਆ ਜਾਊਗੀ, ਇੱਕਦਮ ਇੱਕ ਕਿੱਲੋ ਜੌਂ ਪਾ ਦੋਗੇ ਇਕੱਠੇ ਦੋ ਤਿੰਨ ਕਿੱਲੋ ਫਿਰ ਵੀ ਦਿੱਕਤ ਆ ਜਾਊਗੀ, ਕਿਉਂਕਿ ਜਿਹੜੀ ਘੋੜੇ ਦੀ ਡਾਈਜੈਸ਼ਨ ਸਿਸਟਮ ਆ ਨਾ, ਫਰਮੈਂਟੇਸ਼ਨ ਆ, ਉਹ ਬੈਕਟੀਰੀਅਲ ਵੀ ਆ ਅਤੇ ਮਤਲਬ ਦੂਜੀ ਵੀ ਫਰਮੈਂਟੇਸ਼ਨ ਵੀ ਹੁੰਦੀ ਹੈ ਅਤੇ ਬੈਕਟੀਰੀਅਲ ਵੀ ਡਾਈਜੈਸ਼ਨ ਆ। ਇਸ ਕਰਕੇ ਜਦੋਂ ਘੋੜੇ ਦਾ ਜਿਹੜਾ ਡਾਈਜੈਸ਼ਨ ਸਿਸਟਮ ਆ ਬਹੁਤ ਜ਼ਿਆਦਾ ਫਾਸਟ ਆ, ਜਦੋਂ ਤੁਸੀਂ ਇੱਕਦਮ ਕੋਈ ਡਾਈਟ ਦੇ ਵਿੱਚ ਚੇਂਜ ਕਰਦੇ ਹੋ ਤਾਂ ਉਹਨੂੰ ਫੂਡ ਪੁਆਇਜ਼ਨਿੰਗ ਹੋਣੀ ਲਾਜ਼ਮੀ ਆ। ਫੂਡ ਪੁਆਇਜ਼ਨਿੰਗ ਹੋ ਕੇ ਉਹ ਪੈਰਾਂ ਦੇ ਵਿੱਚ ਆ ਜਾਂਦਾ। ਜਾਂ ਤੁਸੀਂ ਉਹਨੂੰ ਬਹੁਤ ਜ਼ਿਆਦਾ ਗ੍ਰੇਨ ਦਓਗੇ ਜਿਹੜੇ ਕਾਰਬੋਹਾਈਡਰੇਟ ਰਿਚ ਨੇ, ਜਿਵੇਂ ਕਣਕ ਹੋ ਗਈ, ਮੱਕੀ ਹੋ ਗਈ, ਜੌਂ ਹੋ ਗਏ, ਬਾਜਰਾ ਹੋ ਗਿਆ, ਠੀਕ ਆ, ਇਹ ਸਾਰੇ ਜਿਹੜੇ ਗ੍ਰੇਨ ਨੇ ਇਹ ਕਾਰਬੋਹਾਈਡਰੇਟ ਰਿਚ ਨੇ। ਬਹੁਤ ਜ਼ਿਆਦਾ ਕਾਰਬੋਹਾਈਡਰੇਟ ਰਿਚ ਭੋਜਨ ਦਓਗੇ ਤਾਂ ਉਹਦਾ ਨੁਕਸਾਨ ਹੋਊਗਾ। ਅਦਰਵਾਈਜ਼ ਤੁਸੀਂ ਘੋੜਿਆਂ ਨੂੰ ਲਿਮਟਿਡ ਮਾਤਰਾ ਦੇ ਵਿੱਚ, ਜਿਹੜਾ ਆਪਾਂ ਫੀਡ ਵਾਲਾ ਫਾਰਮੂਲਾ ਬੋਲਦੇ ਹੁੰਦੇ ਹਾਂ, ਉਹਦੇ ਵਿੱਚ ਤੁਸੀਂ ਮੱਕੀ ਵੀ ਪੰਦਰਾਂ ਕਿੱਲੋ ਯੂਜ਼ ਕਰ ਸਕਦੇ ਹੋ, ਕਣਕ ਵੀ ਕਰ ਸਕਦੇ ਹੋ, ਜੌਂ ਵੀ ਕਰ ਸਕਦੇ ਹੋ, ਬਾਜਰਾ ਵੀ ਕਰ ਸਕਦੇ, ਪਰ ਉਹਦੀ ਇੱਕ ਲਿਮਟ ਹੈ।
ਜਿਹੜਾ ਕੁਆਂਟਲ ਡਾਈਟ ਆ ਘੋੜੇ ਦੀ, ਉਹਦੇ ਵਿੱਚ ਜਿਹੜਾ ਅਨਾਜ ਆ, ਗ੍ਰੇਨ ਆ, ਉਹ ਸਿਰਫ ਪੰਤਾਲੀ ਪਰਸੈਂਟ ਰਹੂਗਾ। ਕਣਕ ਬੇਫਿਕਰੀ ਨਾਲ ਪਾ ਸਕਦੇ ਹੋ। ਆ ਜਿਹੜੀ ਆਪਣੇ ਵਾਲੀ ਬਸ਼ੇਰੀ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਜਾਂ ਜਿਹੜੀ ਇਹਦੀ ਬਾਡੀ ਬਣਤਰ ਆ, ਜਾਂ ਜਿਹੜੀ ਇਹਦੀ ਚਮਕ ਦਮਕ ਆ, ਇਹਦੇ ਵਿੱਚ ਪੱਚੀ ਕਿਲੋ ਕਣਕ ਯੂਜ਼ ਹੁੰਦੀ ਆ। ਬਹੁਤ ਸਾਰੇ ਜਾਨਵਰ ਹੋਰ ਵੀ ਤਿਆਰ ਕੀਤੇ ਨੇ। ਠੀਕ ਆ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੀ। ਕੋਈ ਡਰਨ ਦੀ ਲੋੜ ਨਹੀਂ, ਲਿਮਟਿਡ ਮਾਤਰਾ ਦੇ ਵਿੱਚ ਪਾਓ ਕਣਕ, ਪਰ ਇਹ ਨਹੀਂ ਵੀ ਤੁਸੀਂ ਕੱਲਾ ਗ੍ਰੇਨ ਕੋਈ ਵੀ ਨਹੀਂ ਪਾ ਸਕਦੇ। ਇਹ ਨਹੀਂ ਵੀ ਤੁਸੀਂ ਦੋ ਕਿਲੋ ਮੱਕੀ ਓ ਪਾਤੀ ਜਾਂ ਦੋ ਕਿਲੋ ਕਣਕ ਹੀ ਪਾਤੀ। ਉਹ ਜਿਵੇਂ ਫਾਰਮੂਲਾ ਦੱਸਿਆ ਹੋਇਆ ਉਵੇਂ ਸੈੱਟ ਕਰੋ।